ਨਹੀਂ ਮੈਡਮ ਜੀ, ਹੁਣ ਤਾਂ ਕੋਈ ਨਹੀਂ ਹੈਗਾ। ਇਹ ਦੇਖ ਲਓ, ਅਸੀਂ ਗੇੜਾ ਮਾਰ ਕੇ ਆਏ ਹਾਂ ਉੱਧਰ।
ਅਸੀਂ ਵੀ ਉੱਥੋਂ ਗੇੜੀ ਮਾਰ ਕੇ ਆਏ, ਜੋ ਕਿ ਲੇਡੀਜ਼ ਜੋ ਕਿ ਡੀਲ ਕਰਦੀਆਂ ਨਜ਼ਰ ਆ ਰਹੀਆਂ, ਜੋ ਕਿ
ਸਾਡੇ ਆਉਣ ਤੋਂ ਬਾਅਦ ਆਉਂਦੀਆਂ ਨੇ ਤੇ ਅਸੀਂ ਜਦੋਂ ਗੇੜਾ ਗੂੜਾ ਮਾਰਕੀਟ 'ਚ ਲਾਉਣ ਜਾਂਦੇ ਹਾਂ।
ਕਿ ਸਰਕਾਰ ਨੇ, ਭਾਰਤ ਸਰਕਾਰ ਨੇ ਨਸ਼ੇ ਵਿਰੁੱਧ ਜੋ ਕਿ ਯੁੱਧ ਇੱਕ ਲੜਨ ਦੀ ਮੁਹਿੰਮ ਚਲਾਈ ਹੈ, ਉਹਦੇ ਰਿਗਾਰਡਿੰਗ ਵੀ ਜੇ ਗੱਲ ਕਰੀਏ, ਅਸੀਂ ਹੁਣੇ ਉੱਥੇ ਇੱਕ ਗੇੜਾ ਮਾਰ ਕੇ ਆਏ ਹਾਂ, ਜਿਹਦੇ ਵਿੱਚ ਕਿ ਜੋ ਨੌਜਵਾਨ ਯੁਵਾ ਕਿ ਸ਼ਰੇਆਮ ਜੋ ਕਿ ਨਸ਼ੀਲੇ ਪਦਾਰਥ ਦਾ ਸੇਵਨ ਕਰ ਰਹੇ ਸੀ, ਤੇ ਕੀ ਕਹਿਣਾ ਚਾਹੋਗੇ?
ਉਹ ਚੱਲ ਲੋਕਾਂ ਨੂੰ ਮੈਡਮ ਜੀ ਅਸੀਂ ਕੀ ਕਹਿੰਦੇ ਲੋਕਾਂ
ਰੇਟ ਪੁੱਛਿਆ ਜਾਂਦਾ ਕੁੜੀਆਂ ਨੂੰ, ਉਸ ਬਾਰੇ ਮਤਲਬ ਕਿ ਇੱਕ ਨਾਰਮਲ ਪਰਿਵਾਰ ਦੀ ਕੁੜੀ ਜੋ ਕਿ ਖੜਦੀ ਹੈ ਉੱਥੇ, ਰੇਟ ਪੁੱਛਿਆ ਜਾਂਦਾ ਤਾਂ ਸ਼ਰਮਿੰਦਗੀ ਨਾਲ ਜੋ ਕਿ ਨਜ਼ਰ ਚੁੱਕਦੀ ਹੈ। ਇਹ ਚੀਜ਼ ਮੈਂ ਖੁਦ ਪ੍ਰੂਵ ਕਰ ਸਕਦੀ ਹਾਂ, ਮੈਂ ਵੀ ਉੱਥੇ ਕਈ ਵਾਰ ਇੱਥੇ ਖੜਦੀ ਹਾਂ ਤੇ ਮੇਰੇ ਨਾਲ
ਐਸਾ ਹੈ ਨਾ, ਪੁਲਿਸ ਆਪਣੀ
ਨਮਸਕਾਰ, ਮੈਂ ਨੈਨਾ ਸ਼ੇਰਗਿੱਲ Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਖੜੇ ਹਾਂ ਲੁਧਿਆਣਾ ਦੇ ਬੱਸ ਸਟੈਂਡ, ਜਿੱਥੇ ਤੁਸੀਂ ਦੇਖ ਸਕਦੇ ਹੋ ਸ਼ਰੇਆਮ ਜੋ ਕਿ ਦੇਹ ਵਪਾਰ ਦਾ ਕੰਮ ਚੱਲ ਰਿਹਾ, ਜੋ ਕਿ ਕੁੜੀਆਂ ਗਰੁੱਪਾਂ ਦੇ ਵਿੱਚ ਖੜ ਕੇ ਜੋ ਕਿ ਡੀਲ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿ ਮਾਹੌਲ ਬਣਿਆ ਹੋਇਆ ਨੇ ਬੱਸ ਸਟੈਂਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੋ ਕਿ ਧੰਦਾ ਜੋ ਕਿ ਸ਼ਰੇਆਮ ਚੱਲ ਰਿਹਾ, ਜਿੱਥੇ ਕਿ ਨਸ਼ੇ ਦੇ ਵਿਰੁੱਧ ਜੋ ਕਿ ਭਾਰਤ ਸਰਕਾਰ ਨੇ ਜੋ ਕਿ ਇੱਕ ਮੁਹਿੰਮ ਚਲਾਈ ਸੀ, ਉਸ ਦੀਆਂ ਵੀ ਜੋ ਕਿ ਧੱਜੀਆਂ ਉਡਾਈਆਂ ਜਾ ਰਹੀਆਂ, ਜੋ ਕਿ ਇੱਥੇ ਨੌਜਵਾਨ ਯੁਵਾ ਜੋ ਕਿ ਨਸ਼ੇ ਕਰਦੇ ਨਜ਼ਰ ਆ ਰਹੇ ਨੇ, ਸ਼ਰੇਆਮ ਜੋ ਕਿ ਚਿੱਟੇ ਦਾ ਸੇਵਨ ਕੀਤਾ ਜਾ ਰਿਹਾ। ਸੋ ਅਸੀਂ ਇਹਨਾਂ ਚੀਜ਼ਾਂ ਦਾ ਨਾਮ ਨਹੀਂ ਲੈ ਸਕਦੇ, ਜੋ ਕਿ ਨਸ਼ੀਲੇ ਪਦਾਰਥ ਦਾ ਸੇਵਨ ਕੀਤਾ ਜਾ ਰਿਹਾ ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖੜਨਾ ਵੀ ਕੁੜੀਆਂ ਦਾ ਮੁਸ਼ਕਿਲ ਹੋ ਚੁੱਕਿਆ ਹੈ, ਜੋ ਕਿ ਆਮ ਪਬਲਿਕ ਜੋ ਕਿ ਕੁੜੀਆਂ ਆ ਕੇ ਇੱਥੇ ਖੜਦੀਆਂ ਨੇ ਤੇ ਉਹਨਾਂ ਨੂੰ ਵੀ ਗੰਦੀ ਨਜ਼ਰ ਨਾਲ ਦੇਖਿਆ ਜਾਂਦਾ ਕਿੰਨਾ ਇਹਨਾਂ ਦੇਹ ਵਪਾਰ ਦੇ ਕਾਰਨ, ਪਰ ਇਹਨਾਂ ਤੇ ਕੋਈ ਵੀ ਰੋਕਥਾਮ ਨਹੀਂ ਲਗਾਈ ਜਾ ਰਹੀ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਕਦ ਤੱਕ ਸਰਕਾਰਾਂ ਇਹਨਾਂ ਤੇ ਰੋਕ ਲਗਾਇਆ ਜਾਂਦਾ ਤੇ ਕਦ ਤੱਕ ਇਸ ਜੋ ਕਿ ਦੇਹ ਵਪਾਰ ਨੂੰ ਬੰਦ ਕੀਤਾ ਜਾ ਸਕਦਾ ਹੈ। ਹਾਂਜੀ, ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ASI Lakhwinder
ਤੁਸੀਂ ਨਾਈਟ ਦੇ ਵਿੱਚ ਇੱਥੇ ਡਿਊਟੀ ਤੇ ਹੁੰਦੇ ਹੋ, ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜੋ ਕਿ ਲੜਕੀਆਂ ਕੁਝ ਜੋ ਕਿ ਗਲਤ ਤਰੀਕੇ ਨਾਲ ਲੋਕਾਂ ਨਾਲ ਡੀਲ ਕਰ ਰਹੀ ਹੈ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਮੈਡਮ ਜੀ, ਹੁਣ ਤਾਂ ਕੋਈ ਨਹੀਂ ਹੈਗਾ। ਇਹ ਦੇਖ ਲਓ, ਅਸੀਂ ਗੇੜਾ ਮਾਰ ਕੇ ਆਏ ਹਾਂ ਉੱਧਰ।
ਅਸੀਂ ਵੀ ਉੱਥੋਂ ਗੇੜੀ ਮਾਰ ਕੇ ਆਏ, ਜੋ ਕਿ ਲੇਡੀਜ਼ ਜੋ ਕਿ ਡੀਲ ਕਰਦੀਆਂ ਨਜ਼ਰ ਆ ਰਹੀਆਂ, ਜੋ ਕਿ ਸ਼ਰੇਆਮ ਦੇਹ ਵਪਾਰ ਦਾ ਕੰਮ ਕੀਤਾ ਜਾ ਰਿਹਾ, ਪਰ ਦੇਖਿਆ ਜਾਵੇ ਤੇ ਜੋ ਕਿ ਆਮ ਪਬਲਿਕ
ਰਾਤ ਨੂੰ ਸਾਡੇ ਆਉਣ ਤੋਂ ਬਾਅਦ ਆਉਂਦੀਆਂ ਨੇ ਤੇ ਅਸੀਂ ਜਦੋਂ ਗੇੜਾ ਗੂੜਾ ਮਾਰਕੀਟ 'ਚ ਲਾਉਣ ਜਾਂਦੇ ਆ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਓਕੇ ਰਿਪੋਰਟ ਆ।
ਸਰ, ਜਿਵੇਂ ਕਿ ਸਰਕਾਰ ਨੇ, ਭਾਰਤ ਸਰਕਾਰ ਨੇ ਨਸ਼ੇ ਵਿਰੁੱਧ ਜੋ ਕਿ ਯੁੱਧ ਇੱਕ ਲੜਨ ਦੀ ਮੁਹਿੰਮ ਚਲਾਈ ਹੈ, ਉਹਦੇ ਰਿਗਾਰਡਿੰਗ ਵੀ ਜੇ ਗੱਲ ਕਰੀਏ, ਅਸੀਂ ਹੁਣੀ ਉੱਥੋਂ ਇੱਕ ਗੇੜਾ ਮਾਰ ਕੇ ਆਏ ਹਾਂ, ਜਿਹਦੇ ਵਿੱਚ ਕਿ ਜੋ ਨੌਜਵਾਨ ਯੁਵਾ ਕਿ ਸ਼ਰੇਆਮ ਜੋ ਕਿ ਨਸ਼ੀਲੇ ਪਦਾਰਥ ਦਾ ਸੇਵਨ ਕਰ ਰਹੇ ਸੀ, ਤੇ ਕੀ ਕਹਿਣਾ ਚਾਹੋਗੇ ਉਸ ਦੇ ਬਾਰੇ?
ਹਾਂ, ਇਹ ਤਾਂ ਹੈ। ਨਹੀਂ ਨਹੀਂ ਬੇਟਾ, ਇਹ ਗੱਲ ਸੁਣ, ਜੇ ਉਹ ਸਾਨੂੰ ਇਨਫੋਰਮੇਸ਼ਨ ਮਿਲਦੀ ਆ, ਅਸੀਂ ਜਦੇ ਰੇਡ ਕਰਦੇ ਆ, ਉਹਨੂੰ ਭਜਾਉਂਦੇ ਆ ਜਾ ਕੇ। ਠੀਕ ਹੈ।
ਜਿਵੇਂ ਕਿ ਆਮ ਪਬਲਿਕ ਦੇ ਵਿੱਚ ਕੁੜੀਆਂ ਜਾ ਕੇ ਬੱਸ ਸਟੈਂਡ ਦੇ ਵਿੱਚ ਬੱਸ ਫੜਨ ਲਈ ਵੀ ਉੱਥੇ ਖੜ ਜਾਂਦੀਆਂ, ਪਰ ਲੋਕ ਗੰਦੀ ਨਿਗਾਹ ਨਾਲ ਦੇਖ ਰਹੇ ਨੇ, ਤੇ ਕੀ ਕਹਿਣਾ ਚਾਹੋਗੇ?
ਉਹ ਚੱਲ ਲੋਕਾਂ ਨੂੰ ਮੈਡਮ ਜੀ ਅਸੀਂ ਕੀ ਕਹਿਣਾ ਹੈ ਲੋਕਾਂ ਦਾ ਜੀ।
ਰੇਟ ਪੁੱਛਿਆ ਜਾਂਦਾ ਕੁੜੀਆਂ ਨੂੰ ਉਸ ਬਾਰੇ, ਮਤਲਬ ਕਿ ਇੱਕ ਨਾਰਮਲ ਪਰਿਵਾਰ ਦੀ ਕੁੜੀ ਜੋ ਕਿ ਖੜਦੀ ਹੈ ਉੱਥੇ, ਰੇਟ ਪੁੱਛਿਆ ਜਾਂਦਾ ਤਾਂ ਸ਼ਰਮਿੰਦਗੀ ਨਾਲ ਜੋ ਕਿ ਨਜ਼ਰ ਝੁਕਦੀ ਹੈ।
ਨਹੀਂ, ਇਹੋ ਜੀ ਕੋਈ ਬਾਤ ਨਹੀਂ।
ਇਹ ਚੀਜ਼ ਮੈਂ ਮੈਂ ਖੁਦ ਪ੍ਰੂਵ ਕਰ ਸਕਦੀ ਹਾਂ, ਮੈਂ ਵੀ ਉੱਥੇ ਕਈ ਵਾਰ ਇੱਥੇ ਖੜਦੀ ਹਾਂ ਤੇ ਮੇਰੇ ਨਾਲ ਉਹ ਚੀਜ਼ ਹੋ ਚੁੱਕੀ ਹੈ।
ਪੁਲਿਸ ਮੈਡਮ ਜੀ ਐਸੇ ਨਾ, ਪੁਲਿਸ ਆਪਣੀ ਡਿਊਟੀ ਕਰ ਰਹੀ ਆ ਪੂਰੀ ਮੁਸਤੈਦੀ ਨਾਲ, ਤੇ ਕੋਈ ਵੀ ਇਹੋ ਜਿਹਾ ਕੋਈ ਸਾਨੂੰ ਮਿਲਦਾ ਬੰਦਾ, ਅਸੀਂ ਜਦ ਉਹਨੂੰ ਰਾਉਂਡ ਅਪ ਕਰਕੇ ਥਾਣੇ ਲੈ ਕੇ ਜਾਂਦੇ ਆ।
ਠੀਕ ਹੈ, thank
ਠੀਕ ਹੈ ਜੀ, ਓਕੇ ਮੈਡਮ, thank you ਬੇਟਾ, ਓਕੇ।
ਸੋ ਤੁਸੀਂ ਦੇਖ ਸਕਦੇ ਹੋ ਸੀ ਜੋ ਕਿ ਤੁਸੀਂ ਦੇਖ ਸਕਦੇ ਹੋ ਜੋ ਕਿ ਇੱਥੇ ਪੁਲਿਸ ਮੁਲਾਜ਼ਮ ਵੀ ਖੜੇ ਨੇ, ਨਾਈਟ ਡਿਊਟੀ ਤੇ ਤਹਿਨਾਤ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਮਿਲਦੀ ਹੈ ਜਾਂ ਕੋਈ ਨਸ਼ੀਲਾ ਪਦਾਰਥ ਸੇਵਨ ਕਰਦਾ ਮਿਲਦਾ, ਤਾਂ ਉਹਨਾਂ ਨੂੰ ਥਾਣੇ ਲਿਜਾ ਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਜੋ ਕਿ ਦੇਹ ਵਪਾਰ ਕਰਦੀਆਂ ਲੇਡੀਜ਼ ਹੈ, ਉਹਨਾਂ ਤੇ ਕਦ ਤੱਕ ਨੱਥ ਪਾਈ ਜਾਂਦੀ ਹੈ। ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਣਾ ਸ਼ੇਗਿਲ, Fastway ਸਵੇਰਾ ਤੋਂ।